Jagbani Punjab Kesari T V ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਬੀਤੇ ਦਿਨ ਚੰਡੀਗੜ੍ਹ ਦੇ ਵਿੱਚ ਹੋਈ ਮੇਅਰ ਚੋਣ ਨੂੰ ਲੈ ਕੇ ਮਾਮਲਾ ਕਾਫੀ ਜ਼ਿਆਦਾ ਭਖਿਆ ਹੋਇਆ ਤੇ ਲਗਾਤਾਰ ਪ੍ਰਦਰਸ਼ਨ ਵੀ ਆਮ ਆਦਮੀ ਪਾਰਟੀ ਦੇ ਵੱਲੋਂ ਕੀਤੇ ਜਾ ਰਹੇ ਨੇ। ਤੇ ਇਸ ਤੋਂ ਇਲਾਵਾ ਦਿੱਲੀ ਦੀ ਜੇਕਰ ਗੱਲ ਕਰੀਏ ਤਾਂ ਦਿੱਲੀ ਦੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਸਾਂਝੇ ਤੌਰ ਤੇ ਜੋ ਇੱਕ ਵੱਡਾ ਪ੍ਰੋਟੈਸਟ ਕੀਤਾ ਗਿਆ ਤੇ ਇਲਜ਼ਾਮ ਲਗਾਏ ਨੇ ਕਿ ਇਹਨਾਂ ਚੋਣਾਂ ਦੇ ਵਿੱਚ ਧਾਂਦਲੀ ਹੋਈ ਹੈ। ਇਹਨਾਂ ਚੀਜ਼ਾਂ ਨੂੰ ਲੈ ਕੇ ਚੰਡੀਗੜ੍ਹ ਦੇ ਲੋਕਾਂ ਦਾ ਕੀ ਕਹਿਣਾ ਹੈ, ਸਵਾਲ ਨੇ, ਆਪਾਂ ਗੱਲਬਾਤ ਕਰਦੇ ਹਾਂ ਕਿ ਆਖਿਰ ਇਹਨਾਂ ਚੰਡੀਗੜ੍ਹ ਦੇ ਜੋ ਬਸ਼ਿੰਦੇ ਨੇ ਉਹਨਾਂ ਦਾ ਇਸ ਮਾਮਲੇ ਨੂੰ ਲੈ ਕੇ ਕੀ ਕਹਿਣਾ ਹੈ। ਆਓ ਆਪਾਂ ਗੱਲਬਾਤ ਕਰਦੇ ਹਾਂ। ਸਰ, ਜਿਹੜੇ ਚੰਡੀਗੜ੍ਹ ਮੇਅਰਸ਼ਿਪ ਦੀਆਂ ਚੋਣਾਂ ਨੂੰ ਲੈ ਕੇ ਜਿਹੜੀ ਪਰਿਣਾਮ ਆਏ ਸੀਗੇ, ਤੁਹਾਨੂੰ ਲੱਗਦਾ ਕਿ ਵੀ ਉਹ ਠੀਕ ਨੇ?
ਨਹੀਂ ਨਹੀਂ, ਮੈਂ ਸੈਟੀਸਫਾਈਡ ਨਹੀਂ ਇਹਨਾਂ ਤੋਂ, ਕਿਉਂਕਿ ਆਲਰੇਡੀ ਕੋਰਟ ਦੀ ਵੀ ਸਟੇਟਮੈਂਟ ਆ ਚੁੱਕੀ ਹੈ ਔਰ ਲੋਕਾਂ ਨੇ ਵੀ ਦੇਖਿਆ ਉੱਥੇ ਕਿ ਜਿਹੜਾ ਚੋਣ ਅਫਸਰ ਸੀ ਉਹ ਜਾਣਬੁੱਝ ਕੇ ਜਿਹੜੀ VOTING ਸੀ ਉਹਨੂੰ ਡਿਸਟਰੋਏ ਕਰ ਰਿਹਾ ਸੀ ਪੇਪਰਾਂ ਨੂੰ, ਜਿਹਦੇ ਕਰਕੇ ਇਹ ਇਹ ਜਿਹੜੀਆਂ ਅੱਠ ਨੌ ਵੋਟਾਂ ਇਹਨਾਂ ਨੇ ਸਸਪੈਂਡ ਕਰਕੇ ਤੇ ਆਪਦਾ ਇਲੈਕਸ਼ਨ ਜਿੱਤਣ ਦੀ ਕੋਸ਼ਿਸ਼ ਕੀਤੀ ਹੈ।
ਜੀ,
ਇਹ ਕਹਿ ਲਓ ਕਿ ਸਰਾਸਰ ਜਿਹਨੂੰ ਕਹਿੰਦੇ ਨੇ ਕਿ ਮਤਲਬ ਸਾਹਮਣੇ ਬੈਠੇ ਬੰਦਾ ਜਿਹਨੂੰ ਕਹਿੰਦੇ ਨੇ ਇੱਕ ਚੋਰ ਤੇ ਉੱਤੋਂ ਚਤਰ, ਇਹ ਚੋਰੀ ਵੀ ਕੀਤੀ ਹੈ, ਚਤਰਾਈ ਵੀ ਕੀਤੀ ਹੈ, ਦੋਨੋਂ ਕੰਮ ਕੀਤੇ ਨੇ ਇਸ ਗਵਰਨਮੈਂਟ ਨੇ।
ਇਹਨੂੰ ਇਸ ਤਰ੍ਹਾਂ ਵੀ ਦੇਖਿਆ ਜਾ ਸਕਦਾ ਜੇ ਆਪਾਂ ਦੇਖੀਏ ਕਿ ਵੀ ਚੰਡੀਗੜ੍ਹ ਦੇ ਲੋਕਾਂ ਦੇ ਨਾਲ ਠੱਗੀ ਹੋਈ ਹੈ, ਮੰਨਿਆ ਜਾ ਸਕਦਾ?
ਦੇਖੋ, ਇਹ ਤਾਂ ਮੰਨਣਾ ਹੀ ਪੈ ਗਿਆ ਠੱਗੀ ਹੋਈ ਹੈ, ਪਰ ਠੱਗੀ ਦੇ ਵਿੱਚ ਸ਼ਾਮਲ ਲੋਕ ਵੀ ਹੈਗੇ ਨੇ।
ਜੀ।
ਅਦਰਵਾਈਜ਼ ਜਿੰਨੀ ਕੁ ਠੱਗੀ ਹੋ ਚੁੱਕੀ ਹੈ, ਇਹ ਸ਼ਾਮ ਨੂੰ ਸ਼ਹਿਰ ਬੰਦ ਹੋਣਾ ਚਾਹੀਦਾ ਸੀ, ਕਿਉਂਕਿ ਆਪਾਂ ਦੇਖਦੇ ਹਾਂ ਵੀ ਜਿਹਦੀਆਂ ਵੋਟਾਂ ਜ਼ਿਆਦਾ ਨੇ ਉਹੀ ਸੀਟਾਂ ਲਿਜਾਂਦਾ। ਇਹਦੇ ਜਿਹਦੀਆਂ ਵੋਟਾਂ ਜ਼ਿਆਦਾ ਨੇ ਉਹ ਹਾਰ ਗਿਆ ਤੇ ਜਿਹਦੀਆਂ ਘੱਟ ਨੇ ਉਹ ਜਿੱਤ ਗਿਆ। ਤੇ ਠੱਗੀ ਤਾਂ ਸਰਾਸਰ ਖੁੱਲ੍ਹੀ ਠੱਗੀ ਹੈ ਜੀ, ਇਹਦੇ 'ਚ ਇਹਦੇ 'ਚ ਤਾਂ ਕਹਿਣ ਵਾਲੀ ਗੱਲ ਹੀ ਕੋਈ ਨਹੀਂ, ਇਹ ਤਾਂ ਠੱਗੀ ਦਿਖ ਰਹੀ ਹੈ ਸਾਹਮਣੇ। ਬਟ ਇਹਨੂੰ ਲੋਕ ਹਜਮ ਕਿਵੇਂ ਕਰ ਰਹੇ ਨੇ ਉਹ I don't know, ਮੇਰੀ ਸਮਝ ਤੋਂ ਬਾਹਰ ਹੈ।
ਕਿਵੇਂ ਇਹਨੂੰ ਕਿਵੇਂ ਦੇਖੀਏ ਵੀ ਇਹ ਤਾਨਾਸ਼ਾਹੀ ਸ਼ੁਰੂ ਹੋ ਗਈ ਹੈ?
ਦੇਖੋ, ਇਹ ਜਿਹੜਾ ਮੁਲਕ ਹੈ ਨਾ ਜੀ, ਇਹਨੂੰ ਗਿਆਰਾਂ ਸੌ ਸਾਲ ਹੋ ਗਏ ਨੇ ਗੁਲਾਮ ਹੋਇਆ, ਇਹ ਅੱਜ ਵੀ ਗੁਲਾਮ ਹੈ। ਇਹਨਾਂ ਨੂੰ ਉਨੀ ਖੁੱਲ੍ਹ ਦਿੱਤੀ ਵੀ ਲੱਤ ਨੂੰ ਰੱਸੀ ਪਾ ਕੇ ਤੂੰ ਦੋ ਕਿੱਲੇ ਜਾਣਾ, ਦੋ ਕਿੱਲੇ ਤੋਂ ਬਾਅਦ ਵਾਪਸ ਆ ਜਾਣਾ। ਇੱਥੋਂ ਦੇ ਪਬਲਿਕ ਦੀ, ਇੱਥੋਂ ਦੀ ਸਿਸਟਮ ਦੀ ਇਹ ਹੈ ਕਿ ਇੰਨੀ ਖੁੱਲ੍ਹ ਦਿਓ ਕਿ ਰੋਟੀ ਖਾ ਲੈਣ, ਇਸ ਤੋਂ ਉੱਪਰ ਨਾ ਚੱਲਣ। ਉਹ ਕੁਛ ਘਰਾਣੇ, ਕੁਛ ਲੋਕ ਨੇ ਜਿਹੜੇ ਉੱਥੋਂ ਤੱਕ ਪਹੁੰਚ ਸਕਦੇ ਨੇ, ਅਦਰਵਾਈਜ਼ ਬਾਕੀ ਆਮ ਬੰਦੇ ਦੀ ਕੋਈ ਜ਼ਿੰਦਗੀ ਨਹੀਂ ਇੱਥੇ। ਉਹ ਦਿਹਾੜੀ ਕਰਦਾ, ਰੋਟੀ ਖਾਂਦਾ, ਉਸ ਤੋਂ ਬਾਅਦ ਉਹ ਸੈਟਿਸਫਾਈਡ ਹੈ, ਉਹਦੀ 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 ਆਉਂਦੇ ਪੰਜ ਸੱਤ ਸੌ ਰੁਪਏ ਸੈਟਿਸਫਾਈਡ ਹੈ, ਅਦਰਵਾਈਜ਼ ਕੋਈ ਸੁਣਵਾਈ ਨਹੀਂ ਇੱਥੇ। ਕਰਪਸ਼ਨ ਜ਼ਰੂਰਤ ਨਾਲੋਂ ਜ਼ਿਆਦਾ ਹੋ ਚੁੱਕੀ ਹੈ, ਅੰਡਰ ਟੇਬਲ ਹੋ ਚੁੱਕੀ ਹੈ, ਹਰ ਡਿਪਾਰਟਮੈਂਟ ਦੇ ਵਿੱਚ ਚੱਲਿਆ ਹੋਇਆ। ਜਿਹੜਾ ਬੰਦਾ ਇਹਦੇ ਅਗੇਂਸਟ ਆਵਾਜ਼ ਚੱਕਦਾ, ਕੋਈ ਅਫਸਰ ਚੱਕਦਾ, ਜਾਂ ਤਾਂ ਉਹਦੀ ਟਰਾਂਸਫਰ ਹੋ ਜਾਂਦੀ ਹੈ। ਜੇ ਕੋਈ ਮੰਤਰੀ ਤਾਂ ਚੱਕਦਾ ਹੀ ਨਾ ਬਿਲਕੁਲ, ਮੰਤਰੀ ਤਾਂ ਮਿਲੀ ਭਗਤ ਦਾ ਸਾਰਾ। ਅਤੇ ਇਹ ਤਾਂ ਕਹਿਣਾ ਪਿਆ ਵੀ ਆਪਾਂ ਨੂੰ ਗਿਆਰਾਂ ਸੌ ਸਾਲ ਹੋ ਗਏ ਨੇ ਗੁਲਾਮ ਹੋਏ ਨੂੰ, ਇਹ ਆਦਤ ਹੀ ਪੈ ਚੁੱਕੀ ਸਾਨੂੰ ਗੁਲਾਮੀ ਦੀ। ਆਪਾਂ ਆਜ਼ਾਦ ਨਹੀਂ, ਜਿਹੜੇ ਬੰਦੇ ਆਜ਼ਾਦ ਹੋਣਾ ਚਾਹੁੰਦੇ ਨੇ ਉਹ ਬਾਹਰ ਭੱਜ ਜਾਂਦੇ ਨੇ।
ਫੋਰਨ ਦੇ ਵਿੱਚ ਕਿਉਂ ਭੱਜਦੇ ਨੇ? ਉੱਥੇ ਕੀ ਪੈਸਾ ਅਲੱਗ ਚੀਜ਼ ਹੈ, ਉੱਥੇ ਆਜ਼ਾਦੀ ਹੈ, ਹਰ ਬੰਦੇ ਨੂੰ ਫਰੀਡਮ ਹੈ। ਉੱਥੇ ਤੁਸੀਂ ਕਾਰ ਲੈ ਸਕਦੇ ਜੇ, ਘਰ ਲੈ ਸਕਦੇ। ਇੱਥੇ ਵੀ ਸਿਸਟਮ ਹੈ, ਪਰ ਉਹ ਸਿਸਟਮ ਸਾਨੂੰ ਬਾਹਰ ਨਹੀਂ ਕੱਢਿਆ ਜਾ ਰਿਹਾ।
ਭਾਈ, ਜਿਹੜੇ ਨਤੀਜੇ ਆਏ ਸੀਗੇ ਮੇਅਰਸ਼ਿਪ ਦੀਆਂ ਚੋਣਾਂ ਨੂੰ ਲੈ ਕੇ ਚੰਡੀਗੜ੍ਹ ਦੀਆਂ, ਕਿਵੇਂ ਤੁਸੀਂ ਅ, ਤੁਹਾਨੂੰ ਲੱਗਦਾ ਸੰਤੁਸ਼ਟ ਹੋ ਤੁਸੀਂ ਉਹਨਾਂ ਚੀਜ਼ਾਂ ਨੂੰ ਲੈ ਕੇ ਨਤੀਜੇ?
ਬਿਲਕੁਲ ਵੀ ਨਹੀਂ, ਅਸੀਂ ਤਾਂ ਬਈ ਹੈ ਹੀ ਨਹੀਂ। ਇਹਦਾ ਲੋਕਤੰਤਰ ਦਾ ਘਾਣ ਹੈ ਸਿੱਧਾ ਹੀ, ਇਹਦਾ ਸਰੇਆਮ ਧੋਖਾ ਇਹਦੇ 'ਚ। ਆਪਾਂ ਇਹਦੇ ਨਾਲ ਕੋਈ ਖੁਸ਼ ਨਹੀਂ ਬਾਈ। ਜੇ ਅੱਜ ਐਡੇ ਵੱਡੀ ਪਾਰਟੀਆਂ ਨੂੰ ਨਹੀਂ ਕੋਈ ਪੁੱਛ ਰਿਹਾ ਬਾਈ, ਸਾਨੂੰ ਕੌਣ ਪੁੱਛ ਲੂਗਾ ਕੱਲ੍ਹ ਨੂੰ ਜੇ ਸਾਡੇ ਤੇ ਕੋਈ ਕਾਰਵਾਈ ਹੋ ਜਾਵੇ? ਹੁਣ ਅਸੀਂ ਤਾਂ ਇੱਕ ਆਮ ਬੰਦੇ ਆ, ਸਾਨੂੰ ਕਿਹਨੇ ਪੁੱਛਣਾ? ਜਦੋਂ ਐਡੇ ਵੱਡੀ ਪਾਰਟੀਆਂ ਨੂੰ ਨਹੀਂ, ਦੋ ਪਾਰਟੀਆਂ ਇਕੱਠੀਆਂ ਹੋ ਕੇ ਚੋਣ ਲੜ ਰਹੀਆਂ, ਉਹਨਾਂ ਨੂੰ ਨਹੀਂ ਕੋਈ ਪੁੱਛ ਰਿਹਾ, ਸਾਨੂੰ ਕਿਹਨੇ ਪੁੱਛਣਾ?
ਹਾਂ, ਉਹਨਾਂ ਦਾ ਆਪਣਾ ਗੱਠਜੋੜ ਹੋਣ ਦੇ ਬਾਵਜੂਦ ਵੀ ਉਹਨਾਂ ਦੇ ਨਾਲ ਇਸ ਤਰ੍ਹਾਂ ਹੁੰਦਾ।
ਹਾਂ ਜੀ।
ਤੇ ਫਿਰ ਤੁਹਾਨੂੰ ਕੀ ਲੱਗਦਾ ਕਿ ਵੀ ਜਿਹੜੇ ਅੱਠ ਵੋਟ ਜਿਹੜੇ ਰਿਜੈਕਟ ਕੀਤੇ ਗਏ ਸੀਗੇ, ਉਹਦੇ ਨਾਲ ਕੀ ਸਮਝੀਏ ਕਿ ਵੀ ਠੱਗੇ ਠੱਗੇ ਤਾਂ ਮਹਿਸੂਸ ਕਰਦਾ ਹੀ ਆਮ ਲੋਕ?
ਬਿਲਕੁਲ ਜੀ, ਬਿਲਕੁਲ ਕਰਦੇ ਆ ਜੀ। ਇਹ ਸਰੇਆਮ ਧੋਖਾ ਹੋਇਆ ਜੀ। ਹੁਣ ਉਹਨਾਂ ਦੀਆਂ ਸੋਲਾਂ ਦੀ ਸੋਲਾਂ ਵੋਟਾਂ ਸਹੀ, ਇਹ ਗਠਬੰਧਨ ਵਾਲਿਆਂ ਦੀ ਵੀਹ ਚੋਂ ਵੀ ਅੱਠ ਵੋਟਾਂ ਖਰਾਬ ਹੋ ਗਈਆਂ।
ਹਾਂ
ਇਹ ਕੋਈ ਬੱਚੇ ਦਾ ਵੋਟ ਪਾ ਨਹੀਂ ਰਹੇ ਸੀਗੇ, ਆਖਰ ਨੂੰ ਸੀਨੀਅਰ ਬੰਦੇ ਵੋਟ ਪਾ ਰਹੇ ਨੇ।
ਗੱਲ ਤੁਹਾਡੀ ਬਿਲਕੁਲ ਸਹੀ ਹੈ। ਤੇ ਮੇਰਾ ਇੱਕ ਲਾਸਟ ਸਵਾਲ ਹੈਗਾ ਵੀ ਜਿਹੜਾ ਹੁਣ ਇਹ ਦੇਖਣ ਨੂੰ ਮਿਲਿਆ ਸਿਨੈਰੀਓ ਜਿੰਨਾ ਵੀ ਹੈਗਾ ਵਾ, ਇਹਦੇ ਨਾਲ ਲੱਗਦਾ ਨਹੀਂ ਵੀ ਤਾਨਾਸ਼ਾਹੀ ਸ਼ੁਰੂ ਹੋ ਗਈ ਹੈ? ਲੱਗਦਾ ਤੁਹਾਨੂੰ ਇਹ?
ਬਿਲਕੁਲ ਲੱਗਦਾ ਜੀ। ਇਹ ਤਾਂ ਹੁਣ ਸਾਨੂੰ ਵੀ ਅੱਗੇ ਨੂੰ ਤੰਗੀ ਹੋਈ ਜੀ। ਹੁਣ ਜਿਵੇਂ ਇਹ ਸਰਕਾਰ ਹੈ ਜਿਹੜੀ ਪਾਰਟੀਆਂ ਨਾਲ ਕਰ ਰਹੀ ਹੈ, ਤਾਂ ਕੱਲ੍ਹ ਨੂੰ ਸਾਡੇ ਨਾਲ ਵੀ ਸਰੇਆਮ ਧੱਕਾ ਹੋਣਾ ਜੀ।
ਭਾਈ, ਚੰਡੀਗੜ੍ਹ ਮੇਅਰਸ਼ਿਪ ਦੀਆਂ ਜਦੋਂ ਚੋਣਾਂ ਹੋਈਆਂ ਨੇ, ਜਿਹੜੇ ਨਤੀਜੇ ਆਏ ਨੇ, ਉਹਨਾਂ ਤੋਂ ਸੰਤੁਸ਼ਟ ਹੋ ਤੁਸੀਂ?
ਜੀ ਨਹੀਂ, ਬਿਲਕੁਲ ਨਹੀਂ। ਮੈਂ ਆਪਣੀ ਗੱਲ ਨਹੀਂ ਕਰਦਾ ਵੈਸੇ, ਮੈਂ ਜੇ ਕਹਾਂ ਜਿਨ੍ਹਾਂ ਜਿਨ੍ਹਾਂ ਨੇ ਵੀ ਉਹ ਦੇਖਿਆ ਕਿ ਕੀ ਕੀਤਾ ਗਿਆ ਹੈ ਹੈ ਨਾ, ਜਿਹੜਾ ਵੀ ਭਾਰਤ ਦੇਸ਼ ਦਾ ਸੱਚਾ ਨਾਗਰਿਕ ਹੈਗਾ, ਦਿਲ ਤੋਂ ਭਾਰਤ ਨੂੰ ਪਿਆਰ ਕਰਦਾ ਆਪਣੇ ਦੇਸ਼ ਨੂੰ, ਉਹ ਕੋਈ ਵੀ ਸੰਤੁਸ਼ਟ ਨਹੀਂ ਹੋਏਗਾ। ਛੱਬੀ ਤਰੀਕ ਨੂੰ, ਛੱਬੀ ਜਨਵਰੀ ਨੂੰ ਕਨਸਟੀਟਿਊਸ਼ਨ ਬਣਿਆ ਸੀਗਾ। ਤੀਹ ਜਨਵਰੀ ਨੂੰ, ਅ, ਇਸੀ ਸਾਲ ਤੀਹ ਜਨਵਰੀ ਦੋ ਹਜ਼ਾਰ ਚੌਵੀ ਨੂੰ ਇਹੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਚੁਣਾਵ ਹੋਏ ਨੇ, ਹੈ ਨਾ। ਉਸ ਦਿਨ ਮਹਾਤਮਾ ਗਾਂਧੀ ਸ਼ਹੀਦ ਹੋਏ ਸੀ। ਉਸੇ ਦਿਨ ਇਹਨਾਂ ਨੇ ਸੰਵਿਧਾਨ ਦੀ ਉਲੰਘਣਾ ਕਰਤੀ। ਸਾਫ ਪਤਾ ਲੱਗ ਰਿਹਾ ਕਨਸਟੀਟਿਊਸ਼ਨ ਤੋੜਤਾ। ਸਾਡੇ ਵਰਗਾ ਆਮ ਬੰਦਾ ਕਿਆ ਕਰੇ ਜਿਹਨੂੰ ਸੌ ਪਰਸੈਂਟ ਭਰੋਸਾ ਹੈਗਾ, ਅਸੀਂ ਚੱਲਦੇ ਸੰਵਿਧਾਨ ਦੇ ਹਿਸਾਬ ਨਾਲ ਆ, ਤੇ ਰੱਬ ਦੀ ਸੁੱਖ ਨਾਲ ਸੁਪਰੀਮ ਕੋਰਟ ਤੋਂ ਆਰਡਰ ਵੀ ਹੋ ਗਏ, ਹੈ ਨਾ। ਆਪਾਂ ਕਹਿ ਸਕਦੇ ਕਿ ਅਸੀਂ ਆਮ ਲੋਕ ਆ, ਸਾਨੂੰ ਸੰਵਿਧਾਨ ਤੇ ਭਰੋਸਾ ਹੈ, ਹੈ ਨਾ। ਆਮ ਲੋਕ ਬਹੁਤ ਦੁਖੀ ਹੈ, ਆਮ ਬੰਦਾ ਕਰੇ ਕਿਆ, ਹੈ ਨਾ। ਅਸੀਂ ਬਿਲਕੁਲ ਸੰਤੁਸ਼ਟ ਨਹੀਂ ਹੈਗੇ, ਬਿਲਕੁਲ ਵੀ ਨਹੀਂ ਹੈਗੇ ਜੀ।
ਅੱਛਾ, ਜਿਹੜਾ ਇਹ ਮਾਮਲਾ ਵੀਡੀਓਜ਼ ਵਗੈਰਾ ਸਾਹਮਣੇ ਆ ਜਾਂਦੇ ਨੇ ਤੇ ਉਸ ਤੋਂ ਬਾਅਦ ਚੋਂ ਤੁਹਾਨੂੰ ਕੀ ਲੱਗਦਾ ਹੈ ਕਿ ਅ, ਜੋ ਵੀ ਹੋਇਆ, ਇੱਕ ਤਾਂ ਵੀਡੀਓ ਬਣ ਗਈ ਆ, ਠੀਕ ਹੈ, ਦੂਸਰੇ ਪਾਸੇ ਉਹ ਵਿਅਕਤੀ ਮੰਨਦਾ ਵੀ ਨਹੀਂ ਪਿਆਗਾ ਕਿ ਵੀ ਮੇਰੀ ਵੀਡੀਓ, ਉਹ ਉਹ ਕਹਿ ਰਿਹਾ ਕਿ ਵੀ ਮੈਂ ਇਸ ਤਰ੍ਹਾਂ ਦੀ ਕੋਈ ਧਾਂਦਲੀ ਨਹੀਂ ਕੀਤੀ। ਅਨਿਲ ਮਸੀਹ ਦੀ ਆਪਾਂ ਗੱਲ ਕਰੀਏ, ਉਹ ਕਹਿੰਦੇ ਆ ਕਿ ਵੀ ਮੈਂ ਤਾਂ ਕਿਸ ਤਰ੍ਹਾਂ ਦੀ ਕੋਈ ਧਾਂਦਲੀ ਨਹੀਂ ਕੀਤੀ।
ਜੀ, ਉਹਨਾਂ ਨੇ ਤਾਂ ਬੋਲਣਾ ਹੀ। ਹੁਣ ਦੇਖੋ, ਕੈਮਰਾ ਸ਼ਾਇਦ ਤੁਹਾਨੂੰ ਵੀ ਨਾ ਸੱਤ ਸੈਕਿੰਡ ਲਈ ਨਾ ਕੈਮਰਾ ਬੰਦ ਹੋਇਆ ਸੀਗਾ।
ਅੱਛਾ।
ਠੀਕ ਹੈ, ਉਹਨਾਂ ਨੇ ਕਹਿਤਾ ਸੀ ਅ, ਰਾਣਾ ਰੂਣਾ, ਕਾਫੀ ਜਣੇ, ਉਹਨਾਂ ਦਾ ਨਾਮ ਨਹੀਂ ਪਤਾ ਹੈਗਾ। ਅਸੀਂ ਤਾਂ ਦੇਖ ਰਹੇ ਸੀ, ਖਬਰਾਂ 'ਚ ਹੀ ਦਿਖਾ ਰਹੇ ਹਾਂ, ਤੁਹਾਡਾ ਮੀਡੀਆ ਦਿਖਾਉਂਦਾ ਹੈ ਨਾ, ਕੀ ਕਹਿ ਰਹੇ ਆ, ਕੈਮਰਾ ਬੰਦ ਕਰ ਦਿਓ, ਕੈਮਰਾ ਬੰਦ ਕਰ ਦਿਓ। ਕੈਮਰਾ ਉਹਨੇ ਮੋੜ ਵੀ ਦਿਆ ਜੋ ਵੋਟਾਂ ਪੈ ਰਹੀਆਂ ਸੀ, ਲੇਕਿਨ ਉਹ ਕੈਮਰੇ ਵਾਲਾ ਇੰਨਾ ਇਮਾਨਦਾਰ ਸੀ, ਉਹਨੇ ਆਪਣਾ ਪੂਰੀ ਇਮਾਨਦਾਰੀ ਨਾਲ ਜੋਬ ਕੀਤੀ, ਕੈਮਰਾ ਉਹਨੇ ਹਟਾਇਆ ਨਹੀਂ ਹੈਗਾ। ਉਹ ਆ ਗਿਆ, ਕੈਮਰੇ 'ਚ ਸਭ ਕੁਝ ਆ ਗਿਆ ਹੈਗਾ, ਹੈ ਨਾ? ਹੁਣ ਕੋਰਟ ਦੇ ਹਿਸਾਬ ਨਾਲ ਸਾਰਾ ਕੁਝ ਨੌ ਤਰੀਕ ਨੂੰ ਬੁਲਾਇਆ ਹੋਇਆ ਉਹਨਾਂ ਨੇ, ਹੈ ਨਾ, ਮੰਗਿਆ। ਹਾਂਜੀ, ਪੁੱਛੋ।
ਜਿਹੜੇ ਜਿਹੜੇ ਚੰਡੀਗੜ੍ਹ ਦੇ ਲੋਕ ਹੈਗੇ ਨੇ, ਲੱਗਦਾ ਕਿ ਵੀ ਜਿਵੇਂ ਤੁਸੀਂ ਹੋ ਤਾਂ ਤੁਹਾਨੂੰ ਲੱਗਦਾ ਕਿ ਵੀ ਠੱਗੇ ਠੱਗੇ ਮਹਿਸੂਸ ਹੁੰਦਾ ਤੁਹਾਨੂੰ?
ਨਹੀਂ, ਸਾਨੂੰ ਠੱਗਿਆ ਠੱਗਿਆ ਨਹੀਂ। ਦੇਖੋ, ਹੁਣ ਇਹ ਲੋਕਾਂ ਨਾਲ ਹੀ ਕਰੀਏ ਛੇੜਛਾੜ, ਲੋਕਾਂ ਨੇ ਜਿਤਾਏ ਜਿਹੜੇ ਕਾਉਂਸਲਰ। ਅੱਜ ਵੀ ਅਸੀਂ ਸਤਾਰਾਂ ਜਾਂਦੇ ਹਾਂ, ਸਾਰੇ ਕੰਮ ਜ਼ਿਆਦਾਤਰ ਸਤਾਰਾਂ 'ਚ ਹੀ ਹੁੰਦੇ ਨੇ। ਉੱਥੇ ਬੈਠੇ ਹੋਏ ਨੇ, ਧਰਨੇ ਲਾਏ ਹੋਏ ਨੇ ਇਹਨਾਂ ਨੇ, ਬੈਠੇ ਨੇ। ਕਿਉਂ ਕਿਉਂ ਆਮ ਲੋਕਾਂ ਨਾਲ ਇਹ ਆਮ ਲੋਕਾਂ ਦੇ ਲਈ ਕੀ ਕਰ ਰਹੇ ਨੇ? ਇਹ ਸੰਵਿਧਾਨ ਬਣਾ ਲੋਕਾਂ ਦੇ ਚੁਣੇ ਹੋਏ ਕਾਉਂਸਲਰਸ ਨੇ, ਉਹਨਾਂ ਨੇ ਮੇਅਰ ਬਣਾਇਆ, ਇਹ ਧੱਕੇ ਨਾਲ ਆਪਣੀ ਇਹ ਗੁੰਡਾਗਰਦੀ ਨਹੀਂ ਹੈ? ਕੀ ਹੈ ਜੀ ਇਹ? ਇਹ ਗੁੰਡਾਗਰਦੀ ਕਰ ਰਹੇ ਸਰੇਆਮ।
ਬਿਲਕੁਲ। ਤੇ ਜਿਹੜੀ ਜਿਹੜੀ ਕਾਰਵਾਈ ਜਿਵੇਂ ਆਪਾਂ ਦੇਖੀਏ ਅ, ਅਰਵਿੰਦ ਕੇਜਰੀਵਾਲ ਜਾਂ ਭਗਵੰਤ ਮਾਨ ਅ, ਪੰਜਾਬ ਦੇ ਮੁੱਖ ਮੰਤਰੀ, ਉਹਨਾਂ ਦੇ ਵੱਲੋਂ ਇੱਕ ਵੱਡਾ ਪ੍ਰੋਟੈਸਟ ਵੀ ਕੀਤਾ ਜਾਂਦਾ, ਕਿਵੇਂ ਦੇਖਦੇ ਹੋ ਉਹਨਾਂ ਦੇ ਇਸ ਕਾਰਵਾਈ ਨੂੰ?
ਨਹੀਂ, ਦੇਖੋ ਜੀ, ਇਹ ਇੱਧਰ ਮੈਂ ਕਹਿਣਾ ਚਾਹੂੰਗਾ, ਆਮ ਆਦਮੀ ਪਾਰਟੀ ਕਾਂਗਰਸ ਦੀ ਗੱਲ ਨਹੀਂ ਆਉਂਦੀ, ਕੋਈ ਵੀ ਸਿਆਸੀ ਪਾਰਟੀ ਹੋਏ, ਸੰਵਿਧਾਨ ਦੀ ਗੱਲ ਆਉਂਦੀ ਹੈ ਨਾ। ਇੱਥੇ ਸੰਵਿਧਾਨ ਨਾਲ ਹੀ ਛੇੜਛਾੜ ਕਰਤੀ। ਮੇਅਰ ਕੋਈ ਵੀ ਬਣਦਾ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਲੇਕਿਨ ਕਨਸਟੀਟਿਊਸ਼ਨ ਦੇ ਨਾਲ ਛੇੜਛਾੜ ਕਰੀ ਗਈ ਹੈ ਜਿਹੜੀ, ਉਹ ਤਾਂ ਗਲਤ ਹੈ ਨਾ, ਉਹੀ ਗਲਤ ਹੈ। ਹੁਣ ਅਸੀਂ ਕੀ ਕਹੀਏ ਉਰੇ? ਅਸੀਂ ਤਾਂ ਕਹਿੰਦੇ ਹਾਂ ਬਈ ਕੋਈ ਵੀ ਆਏ, ਚਾਹੇ ਅਕਾਲੀ ਦਲ ਦਾ ਹੋਏ, ਕਾਂਗਰਸ ਦਾ ਹੋਏ, ਬੀਜੇਪੀ, ਸੰਵਿਧਾਨ ਦੇ ਨਾਲ ਨਹੀਂ ਨਾ ਛੇੜਛਾੜ ਹੋਣੀ ਚਾਹੀਦੀ, ਕਨਸਟੀਟਿਊਸ਼ਨ ਦੇ ਨਾਲ। ਇਹਨੇ ਤਾਂ ਉਹੀ ਗੁੰਡਾਗਰਦੀ ਕਰਤੀ, ਸਾਫ਼ ਹੀ ਗੁੰਡਾਗਰਦੀ ਆ। ਤਾਂ ਹੁਣ ਚਲਾਇਆ ਹੋਇਆ ਬਈ ਬੀਜੇਪੀ ਵੋਟ ਚੋਰ ਹੈ ਕੁਝ ਕਰਕੇ, ਹੈ ਨਾ? ਫਿਰ ਉਹ ਸੱਚਾਈ ਗੱਲ ਹੈ, ਧੱਕਾ ਕਰ ਰਹੇ, ਸਾਫ਼ ਕੈਮਰਾ ਸਭ ਕੁਝ ਦਿਖ ਰਿਹਾ। ਇਹ ਤਾਂ ਅਸੀਂ ਕਹਿ ਸਕਦੇ ਹਾਂ ਐਟ ਕਿ ਸੱਤਿਆਮੇਵ ਜਯਤੇ ਹੋਈ ਹੈ, ਸੁਪਰੀਮ ਕੋਰਟ ਨੇ ਕੱਢੇ ਆ ਆਰਡਰਸ, ਹੈ ਨਾ? ਤਾਂ ਹੁਣ ਅਸੀਂ ਭਰੋਸਾ ਸਾਨੂੰ ਤਾਂ ਜੀ ਸੌ ਪਰਸੈਂਟ ਸੰਵਿਧਾਨ ਦੇ ਹਿਸਾਬ ਨਾਲ ਚੱਲਦੇ ਹਾਂ। ਅਸੀਂ ਆਮ ਲੋਕ ਹਾਂ, ਲੇਕਿਨ ਇੰਨਾ ਕੁ ਪੜ੍ਹੇ ਲਿਖੇ ਹੈਗੇ ਹਾਂ ਕਿ ਤੁਹਾਨੂੰ ਪਤਾ ਹੈ ਕੀ ਕਰਨਾ ਚਾਹੀਦਾ।
ਨਹੀਂ ਜੀ, ਮੈਂ ਦੇਖ ਰਿਹਾ ਸੀ ਸਾਰਾ। ਮੈਂ ਜਦੋਂ ਉਹ ਆਪਣੇ ਅਨਿਲ ਕੀ ਨਾਮ ਦੇ ਮਸੀਹ ਜੀ ਜਦੋਂ ਉਹ ਆਏ ਤੇ ਜਦੋਂ ਆ ਕੇ ਨਾ ਤਾਂ ਉਹਨਾਂ ਨੇ ਕੋਈ ਆਪਣਾ ਏਜੰਟਾਂ ਦੇ ਕੋਲ ਤੇ ਆਪਣੀ ਮਰਜ਼ੀ ਨਾਲ ਉਹ ਦੇਖਦਾ ਰਿਹਾ, ਕਦੇ ਉਸ ਤੇ ਰੱਖ ਦਿੰਦਾ ਸੀ, ਕਦੇ ਉਸ ਟੋਕਰੀ 'ਚ ਰੱਖ ਦਿੰਦਾ ਸੀਗਾ। ਤੇ ਮੈਂ ਇੰਸਪੈਕਟਰ ਰਿਟਾਇਰ ਹਾਂ, ਮੈਂ ਬਹੁਤ ਇਲੈਕਸ਼ਨ ਕਰਾਈ ਹੈ, ਪਰ ਜੋ ਉਹ ਕਰ ਰਿਹਾ ਸੀਗਾ ਇਸ ਤਰ੍ਹਾਂ ਦਾ ਮੈਂ ਪਹਿਲੀ ਵਾਰ ਦੇਖਿਆ। ਜਦੋਂ ਉਹਨੇ ਗਿਣਤੀ ਕਰਦੇ ਕਰਦੇ ਨੇ ਵੋਟਾਂ ਕਦੇ ਇੱਧਰ ਕਦੇ ਉੱਧਰ, ਅੱਠ ਵੋਟਾਂ ਉਹਨੇ ਲਹਿਦੀਆਂ ਰੱਖੀਆਂ। ਮੇਰੇ ਨਾਲ ਬੈਠੇ ਸੀ, ਮੈਂ ਕਿਹਾ ਵੀ ਇਹ ਅੱਠ ਵੋਟਾਂ ਰਿਲਾਇੰਸ ਦੀਆਂ ਜਿਹੜੀਆਂ ਕਾਂਗਰਸ ਤੇ ਆਪ ਦੀਆਂ, ਇਹ ਉਹਨੇ ਅਲੱਗ ਕੱਢਤੀਆਂ, ਇਹਦਾ ਮਤਲਬ ਇਹ ਇਹਨਾਂ ਨੂੰ ਬੀਜੇਪੀ ਨੂੰ ਬਣਾਊਗਾ। ਇਹ ਮੇਰੇ ਹੰਝੂ ਆ ਗਏ ਅੱਖਾਂ 'ਚ ਵੀ ਇਹ ਗਲਤ ਕੰਮ ਕਿਸ ਤਰ੍ਹਾਂ ਕਰ ਰਿਹਾ, ਇਹ ਬਹੁਤ ਗਲਤ ਕੰਮ ਹੋਇਆ ਜੀ।
ਠੱਗਿਆ ਹੋਇਆ ਮਹਿਸੂਸ ਕਰਦੇ ਹੋ ਤੁਸੀਂ ਇਹਨਾਂ ਚੀਜ਼ਾਂ ਨੂੰ ਲੈ ਕੇ?
ਬਹੁਤ। ਮੈਂ ਕਿਹਾ ਜੀ ਮੈਨੂੰ ਇੰਨਾ ਉਹ ਆਇਆ ਨਾ, ਮੈਂ ਆਪਣੇ ਜਿਹੜੇ ਆਮ ਆਦਮੀ ਪਾਰਟੀ ਦੇ ਕੌਂਸਲਰ ਸੀਗੇ ਇੱਕ ਦੋ ਵਾਕਫ ਸੀ ਮੇਰੇ, ਮੈਂ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਕੁਝ ਕਰਨਾ ਪੈਣਾ, ਵੀ ਇਹ ਤਾਂ ਐ ਲੱਗਦਾ ਵੀ ਭੁੱਖ ਹੜਤਾਲ ਨਾ ਕਰਨੀ ਪੈ ਜੇ ਜਾਂ ਮਰਨਾ ਨਾ ਪੈ ਜੇ,
ਹੂੰ
ਜੋ ਇਹਨਾਂ ਨੇ ਕੀਤਾ ਆ। ਸਰੇਆਮ ਅਨਿਲ ਮਸੀਹ ਜੀ ਨੇ ਬਿਲਕੁਲ ਗਲਤ ਕੰਮ ਕੀਤਾ ਹੈ। ਪਹਿਲੀ ਵਾਰ ਦੇਖਿਆ ਜੀ ਮੈਂ ਇਹ ਆਪਣੀ ਜ਼ਿੰਦਗੀ ਦੇ ਵਿੱਚ। ਮੈਂ ਉਨਤਾਲੀ ਸਾਲ ਨੌਕਰੀ ਕੀਤੀ ਹੈ, ਘੱਟੋ ਘੱਟ ਵੀ ਪੰਜਾਹ ਸੱਠ ਇਲੈਕਸ਼ਨ ਕਰਾਏ ਹੋਣੇ ਜਾ ਜਾ ਕੇ।
ਕੀ ਕੀ ਸਮਝੀਏ, ਤਾਨਾਸ਼ਾਹੀ ਸਮਝੀਏ ਇਹਨੂੰ ਜਾਂ ਲੋਕਤੰਤਰ?
ਤਾਨਾਸ਼ਾਹੀ ਕਿਹਾ, ਇਹ ਤਾਂ ਇੱਕ ਲੋਕਤੰਤਰ ਦਾ ਕਤਲ ਹੈ ਜੀ। ਸਰੇਆਮ ਇਹ ਤਾਂ ਬਿਲਕੁਲ ਸ਼ਰੇਆਮ ਜਿਸ ਤਰ੍ਹਾਂ ਕਹਿੰਦੇ ਵੀ ਜਾ ਕੇ ਇੱਕ ਕਿਰਨ ਖੇਰ ਨੇ ਆਪਣੇ ਜਾ ਕੇ ਫਟਾਫਟ ਉਹਨੂੰ ਬਿਠਾਤਾ ਕੁਰਸੀ ਦੇ ਉੱਪਰ, ਕੋਈ ਐਲਾਨ ਨਹੀਂ ਹੋਇਆ, ਕੋਈ ਕੁਛ ਨਹੀਂ ਹੋਇਆ, ਧੱਕਾ ਹੀ ਹੋਇਆ ਇਹ। ਕੋਈ ਕਿਸੇ ਨੇ ਐਲਾਨ ਨਹੀਂ ਕਰਿਆ, ਉਹਨੇ ਮਸੀਹ ਨੇ ਐਲਾਨ ਨਹੀਂ ਕਰਿਆ ਹੈਗਾ। ਪਾਣੀ ਪੀਂਦਾ ਰਿਹਾ ਉਹ, ਗਲਾਸ ਚੱਕ ਕੇ ਪਾਣੀ ਪੀ ਲੈਂਦਾ ਸੀਗਾ। ਤੇ ਜਦੋਂ ਫਿਰ ਉਹ ਸੀਟ ਦੇ ਉੱਪਰ ਬਿਠਾਇਆ, ਦੋ ਮਿੰਟ ਵੀ ਨਹੀਂ ਲੱਗੇ, ਕੋਈ ਐਲਾਨ ਨਹੀਂ ਹੋਇਆ, ਕੋਈ ਕੁਛ ਨਹੀਂ ਹੋਇਆ, ਲਿਆ ਕੇ ਉਹਨੂੰ ਕਿਰਨ ਖੇਰ ਨੇ ਤੇ ਨਾਲ ਹੋਰ ਸੀ, ਲਿਆ ਕੇ ਕੁਰਸੀ ਦੇ ਉੱਪਰ ਜ਼ਬਰਦਸਤੀ ਧੱਕੇ ਨਾਲ ਕੁਰਸੀ ਦੇ ਉੱਪਰ ਬਿਠਾਤਾ।
ਜੋ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਵੀ ਇਸ ਚੀਜ਼ ਨੂੰ ਲੈ ਕੇ ਦਿੱਲੀ ਦੇ ਵਿੱਚ ਵੱਡਾ ਵਿਰੋਧ ਕੀਤਾ ਗਿਆ, ਰੋਸ ਪ੍ਰਦਰਸ਼ਨ ਕਿਵੇਂ ਦੇਖਦੇ ਹੋ ਉਹਨਾਂ ਦੀ ਕਾਰਵਾਈ ਨੂੰ?
ਹਾਂ ਕੀਤਾ ਗਿਆ ਜੀ। ਨਹੀਂ, ਉਹ ਆਪਣੇ ਵੱਲੋਂ ਸੱਚੇ ਆ ਜੀ। ਜਦ ਸਾਡੇ ਵਰਗੇ ਛੋਟੇ ਬੰਦਿਆਂ ਨੂੰ ਪਤਾ ਵੀ ਇਹ ਗਲਤ ਹੋਇਆ, ਉਹ ਤਾਂ ਬਹੁਤ ਵੱਡੇ ਬੰਦੇ ਆ, ਉਹਨਾਂ ਨੂੰ ਪਤਾ ਹੀ ਹੈ ਵੀ ਕੀ ਹੋ ਰਿਹਾ, ਇਹ ਜ਼ਬਰਦਸਤੀ ਹੋ ਰਹੀ ਹੈ। ਕਿਉਂਕਿ ਆਮ ਆਦਮੀ ਪਾਰਟੀ ਜਿਹੜੀ ਹੈਗੀ ਆ, ਆਹ ਤੀਸਰੀ ਨੈਸ਼ਨਲ ਪਾਰਟੀ ਬਣ ਗਈ, ਇਸ ਕਰਕੇ ਇਹ ਬੀਜੇਪੀ ਵਾਲੀ ਥੋੜ੍ਹੀ ਜਿਹੀ ਜ਼ਬਰਦਸਤੀ ਕਰ ਰਹੇ ਹੈ। ਪਹਿਲਾਂ ਵੀ ਇਹਨਾਂ ਨੇ ਜ਼ਬਰਦਸਤੀ ਕੀਤੀ ਹੈ, ਪਹਿਲਾਂ ਇੱਕ ਵੋਟ ਨਾਲ ਕਰ ਰਹੀ ਸੀ, ਫਿਰ ਇਹ ਇਹਨਾਂ ਨੇ ਵੀਹ ਵੋਟਾਂ ਚੋਂ ਅੱਠ ਵੋਟਾਂ ਕੈਂਸਲ ਕਰਤੀਆਂ। ਸ਼ਰੇਆਮ ਉਹ ਸਾਈਨ ਕਰਦਾ ਸੀ, ਇੱਕ ਪਾਸੇ ਟਿੱਕ ਮਾਰ ਦਿੰਦਾ ਸੀ, ਸਾਈਨ ਕਰਦਾ ਸੀ, ਇੱਕ ਵਾਰ ਟਿੱਕ ਮਾਰ ਦਿੰਦਾ ਸੀ।
ਸੋ ਜੇਕਰ ਕੁੱਲ ਮਿਲਾ ਕੇ ਗੱਲ ਕਰੀਏ ਤਾਂ ਜਿਹੜੇ ਚੰਡੀਗੜ੍ਹ ਦੇ ਲੋਕ ਨੇ, ਜੋ ਇਹ ਸਾਰਾ ਸਿਨੈਰੀਓ ਹੋਇਆ ਇਸ ਚੀਜ਼ ਨੂੰ ਲੈ ਕੇ, ਉਹਨਾਂ ਦੇ ਵਿੱਚ ਵੀ ਕਾਫੀ ਜ਼ਿਆਦਾ ਵਿਰੋਧ ਦੇਖਣ ਨੂੰ ਮਿਲਦਾ ਪਿਆ ਹੈ ਤੇ ਉਹਨਾਂ ਨੂੰ ਵੀ ਆਸ ਹੈ ਸੰਵਿਧਾਨ ਤੋਂ। ਤੁਸੀਂ ਬਣੇ ਰਹੋ ਪੰਜਾਬ ਕੇਸਰੀ ਟੀਵੀ ਦੇ ਨਾਲ, ਮੇਰੇ ਨਾਲ ਕੈਮਰਾ ਪਰਸਨ ਰਜਤ ਕੁਮਾਰ।